ਜੈ ਭੀਮ, ਜੈ ਭਾਰਤ। 14 ਅਪ੍ਰੈਲ 1891 ਇੱਕ ਬਹੁਤ ਮਹਾਨ ਸ਼ਖਸੀਅਤ ਦਾ ਜਨਮ ਹੁੰਦਾ ਹੈ ਔਰ ਜਿਹਦੇ ਸਾਰੇ ਸਾਹ, ਜਿਹਦੀ ਸਾਰੀ ਜ਼ਿੰਦਗੀ, ਸਾਰੀ ਦੀ ਸਾਰੀ ਉਹਨਾਂ ਲੋਕਾਂ ਲਈ ਬੀਤੀ ਜਿਨ੍ਹਾਂ ਲੋਕਾਂ ਨੂੰ ਪਸ਼ੂਆਂ ਤੋਂ ਵੀ ਭੈੜੀ ਗੁਲਾਮੀ ਫੇਸ ਕਰਨੀ ਪੈ ਰਹੀ ਸੀ। ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਭਾਰਤ ਰਤਨ, ਗੱਲ ਮੈਨੂੰ ਯਾਦ ਹੈ ਵੀ ਬਾਬਾ ਸਾਹਿਬ ਦੇ ਜਦੋਂ ਮੈਂ ਇੱਕ ਬਹੁਤ ਪਹਿਲਾਂ ਆਰਟੀਕਲ ਪੜ੍ਹਿਆ, ਉਹਦੇ ਵਿੱਚ ਇੰਗਲਿਸ਼ 'ਚ ਆਰਟੀਕਲ ਦੇ ਵਿੱਚ ਮੋਟੇ ਬੋਲਡ ਲੈਟਰਸ ਵਿੱਚ ਲਿਖਿਆ ਸੀ ਕਿ ਬਾਬਾ ਸਾਹਿਬ ਨੇ ਇੱਕ ਸਹੁੰ ਖਾਧੀ ਦੇਖ ਕੇ ਵੀ ਇਹਨਾਂ ਲੋਕਾਂ ਲਈ ਮੈਂ ਆਪਣੀ ਜ਼ਿੰਦਗੀ ਲਾਵਾਂਗਾ, ਔਰ ਮੈਂ ਉਸੇ ਹੀ ਵਰਨੈਕੂਲਰ 'ਚ ਬੋਲਦਾ। ਤੇ ਬਾਬਾ ਸਾਹਿਬ ਨੇ ਕਿਹਾ ਵੀ ਆਈ ਪਲੈਜ, ਮੈਂ ਅੱਜ ਕਸਮ ਖਾਨਾ, if I fail to do away with the abominable thraldom of the untouchables, ਮੈਂ ਇਹ ਪਸ਼ੂਆਂ ਤੋਂ ਜਿਹੜੀ ਬਦਤਰ ਗੁਲਾਮੀ ਅਗਰ ਅਨਟੱਚੇਬਲਸ, ਅਛੂਤਾਂ ਦੀ ਦੂਰ ਕਰਨ ਚ ਫੇਲ ਹੋ ਗਿਆ, I will put an end to my life with a bullet, ਮੈਂ ਆਪਣੇ ਆਪ ਨੂੰ ਗੋਲੀ ਮਾਰ ਲਵਾਂਗਾ। ਕਈ ਵਾਰੀ ਸੋਚਿਆ ਇਹ ਤਾਂ ਸਾਰੀਆਂ ਘਟਨਾਵਾਂ ਬੀਤਦੀਆਂ, ਪਰ ਇਹੋ ਜਿਹਾ ਬੰਦਾ ਜਿਹੜਾ ਕਸਮ ਖਾਵੇ। ਔਰ ਇੱਕ ਬਹੁਤ ਹੀ ਸੈਂਸਿਟਿਵ ਔਰ ਟੱਚਿੰਗ ਗੱਲ ਹੈ ਬਾਬਾ ਸਾਹਿਬ ਦੀ। ਨਾਨਕ ਚੰਦ ਰਤੂ ਜਿਹੜੇ ਸਕਰੂਲੀ ਪਿੰਡ ਹੁਸ਼ਿਆਰਪੁਰ ਦੇ ਹੀ ਹੈ, ਸਾਡੇ ਜ਼ਿਲ੍ਹੇ ਦੇ, ਉਹਨਾਂ ਨੇ ਬੜਾ ਅਖੀਰਲੇ ਸਮੇਂ 'ਚ ਬਾਬਾ ਸਾਹਿਬ ਦੇ ਨਾਲ ਹੀ ਸਮਾਂ ਬਿਤਾਇਆ। ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਜਦੋਂ ਉਹਨਾਂ ਦਾ ਇੱਕ ਵਾਰ ਉਹ ਕਹਿੰਦੇ ਕੋਰਟ 'ਚ ਕੇਸ ਲੜ ਰਹੇ ਸੀ, ਬੱਚਾ ਬਿਮਾਰ ਸੀ ਰਾਜ ਰਤਨ, ਤੇ ਜਦੋਂ ਮੈਸੇਜ ਚਲਾ ਗਿਆ ਵੀ ਜਿਹੜਾ ਬੱਚਾ ਆ ਉਹ ਬਿਮਾਰ ਆ, ਤੇ ਜਦੋਂ ਘਰ ਆਏ ਤੇ ਬੱਚੇ ਦੀ ਡੈਥ ਹੋ ਚੁੱਕੀ ਸੀ। ਤੇ ਜਦੋਂ ਬਾਬਾ ਸਾਹਿਬ ਨੇ ਦੇ ਸੰਬੰਧ ਚੋਂ ਗੱਲ ਸੀ ਵੀ ਜਦੋਂ ਇਸ ਦੇਸ਼ ਦਾ ਸੰਵਿਧਾਨ, ਬਾਬਾ ਸਾਹਿਬ ਇਸ ਦੁਨੀਆ ਦੀ ਸਭ ਤੋਂ ਵੱਡੇ ਲੋਕਤੰਤਰ ਨੂੰ ਸੰਵਿਧਾਨ ਦੇ ਕੇ ਆਏ, ਤੇ ਬਾਬਾ ਸਾਹਿਬ ਦੀਆਂ ਅੱਖਾਂ ਵਿੱਚ ਅੱਥਰੂ ਸਨ, ਹੰਝੂ ਸਨ। ਤੇ ਐਦਾਂ ਹੀ ਬਾਬਾ ਸਾਹਿਬ ਜਿਹੜੀ ਉਹ ਆਰਾਮ ਕਰਨ ਵਾਲੀ ਚੇਅਰ ਉੱਤੇ ਬੈਠੇ ਸੀ, ਨਾਨਕ ਚੰਦ ਰਤੂ ਜੀ ਕਹਿੰਦੇ ਮੇਰੀ ਹਿੰਮਤ ਨਹੀਂ ਪਈ ਕਿ ਬਾਬਾ ਸਾਹਿਬ ਨੂੰ ਤੇ ਕੁਛ ਹਿਲਾ ਕੇ ਮੈਂ ਪੁੱਛਾਂ ਵੀ ਤੁਹਾਡੀਆਂ ਅੱਖਾਂ 'ਚ ਅੱਥਰੂ ਕਿਵੇਂ ਆਏ। ਤੇ ਕਹਿੰਦੇ ਜਦੋਂ ਉਹਨਾਂ ਨੂੰ ਥੋੜ੍ਹਾ ਜਿਹਾ ਬਾਬਾ ਸਾਹਿਬ ਦੇ ਪੈਰ ਘੁੱਟਣੇ ਦਬਾਉਣੇ ਸ਼ੁਰੂ ਕੀਤੇ, ਤੇ ਜਦੋਂ ਜਾਗੇ ਤੇ ਉਹਨਾਂ ਨੇ ਕਿਹਾ, ਇਸ ਦੇਸ਼ ਨੂੰ ਐਡਾ ਵੱਡਾ ਸੰਵਿਧਾਨ ਦੇ ਕੇ ਆਏ ਹੋ ਤੇ ਭਾਵੁਕ ਕਿਉਂ ਹੋਏ, ਤੁਹਾਡੀਆਂ ਅੱਖਾਂ 'ਚ ਅੱਥਰੂ ਕਿਉਂ ਆਏ? ਤੇ ਬਾਬਾ ਸਾਹਿਬ ਕਹਿੰਦੇ ਵੀ ਰਾਜ ਰਤਨ ਦੀ ਯਾਦ ਆ ਗਈ।
ہن ਨਾਨਕ ਚੰਦ ਰਤੂ, ਉਹ ਵੀ ਮਹਾਨ ਸ਼ਖਸੀਅਤ, ਉਹ ਕਹਿੰਦੇ ਧਿਆਨ ਚ ਆਇਆ ਵੀ ਐਡਾ ਵੱਡਾ ਮਹਾਨ ਰਹਿਬਰ ਹੀ ਹੈ ਵੀ ਇੱਕ ਪੁੱਤਰ ਲਈ ਨਹੀਂ ਰੋ ਸਕਦਾ, ਵੀ ਆਪਣੇ ਬੱਚੇ ਲਈ ਨਹੀਂ ਰੋ ਸਕਦਾ, ਇਹ ਤਾਂ ਸਾਰਾ ਕੁਝ ਕੌਮ ਲਈ ਲੱਗਾ ਹੋਇਆ, ਇਹਦਾ ਸਾਰੀ ਸਮਰਪਿਤ ਹੀ ਇਹਨਾਂ ਲਈ ਹੈ। ਤੇ ਕਹਿੰਦੇ ਪੁੱਛਿਆ ਵੀ ਕਿਵੇਂ ਯਾਦ ਆ ਗਈ? ਕਹਿੰਦੇ ਉਹਨਾਂ ਨੇ ਉਹ ਸਮਾਂ ਕੋਟ ਕੀਤਾ ਵੀ ਜਦੋਂ ਬਿਮਾਰ ਸੀ ਤੇ ਕਹਿਣ ਲੱਗੇ ਵੀ ਪੁੱਤਰ ਦਾ, ਰਾਜ ਰਤਨ ਦਾ, ਬੇਟੇ ਦਾ ਇਲਾਜ ਨਹੀਂ ਕੀਤਾ ਕਿਸੇ ਨੇ, ਕਿਉਂਕਿ ਉਹ ਇੱਕ ਅਨਟੱਚੇਬਲ ਦਾ ਬੱਚਾ ਸੀ, ਅਛੂਤ ਦਾ ਬੱਚਾ ਸੀ ਤੇ ਕੋਈ ਡਾਕਟਰ ਨਹੀਂ ਸੀਗਾ ਹਸਪਤਾਲਾਂ 'ਚ ਜਿਹੜਾ ਉਹਨੂੰ ਦੇਖ ਸਕਦਾ, ਦੇਖਦਾ ਜਿਹੜਾ। ਇਲਾਜ ਦੇ ਦੁੱਖੋਂ ਮਰ ਗਿਆ। ਕਹਿੰਦੇ ਆ ਹੁਣ ਕੋਈ ਕਿਸੇ ਦਾ ਬੱਚਾ ਇਲਾਜ ਦੇ ਦੁੱਖੋਂ, ਇਲਾਜ ਤੋਂ ਬਿਨਾਂ ਨਹੀਂ ਮਰੂਗਾ। ਮੈਂ ਇਸ ਦੇਸ਼ ਨੂੰ ਐਦਾਂ ਦਾ ਸੰਵਿਧਾਨ ਦੇ ਕੇ ਆਇਆ, ਹੁਣ ਅਨਟੱਚੇਬਲ ਵਕੀਲ ਹੋਣਗੇ, ਅਨਟੱਚੇਬਲ ਡਾਕਟਰ ਹੋਣਗੇ ਹਸਪਤਾਲਾਂ ਵਿੱਚ, ਉਹ ਅਛੂਤ ਇਸ ਸਿਸਟਮ ਵਿੱਚ DC ਲੱਗਣਗੇ, IPS ਲੱਗਣਗੇ। ਤੇ ਹੁਣ ਇੱਦਾਂ ਨਹੀਂ ਹੋਊ, ਕਿਸੇ ਦਾ ਰਾਜ ਰਤਨ ਹੁਣ ਇੱਦਾਂ ਨਹੀਂ ਮਰੂਗਾ। ਤੇ ਮੈਂ ਤਾਂ ਸਿਰਫ ਅੱਜ ਇਸ ਕਰਕੇ ਭਾਵੁਕ ਹੋ ਗਿਆ। ਤੇ ਫਿਰ ਨਾਨਕ ਚੰਦ ਰਤੂ ਜੀ ਕਹਿੰਦੇ ਵੀ ਮੈਂ ਉਸ ਵੇਲੇ ਦੇਖਿਆ ਵੀ ਇਹ ਤਾਂ ਰੱਬੀ ਰੂਹ ਹੈ, ਸ਼ਖਸੀਅਤ ਹੈ। ਤੇ ਅੱਜ ਕੋਈ ਬੰਦਾ ਇੱਦਾਂ ਕਹਵੇ ਵੀ 14 ਅਪ੍ਰੈਲ ਨੂੰ ਇਹਨਾਂ ਦੇ ਬੁੱਤ ਉਤਾਰ ਦਿੱਤੇ ਜਾਣ, ਹਟਾ ਦਿੱਤੇ ਜਾਣ, ਮੈਂ ਇਹ ਗੱਲ ਕਹਿਣਾ ਵੀ ਪੰਨੂ ਸਾਹਿਬ, ਵੀ ਤੁਹਾਨੂੰ ਸਿੱਖਾਂ ਨੇ ਸਾਰਿਆਂ ਨੇ ਹੱਕ ਦੇ ਦਿੱਤਾ ਵੀ ਤੁਸੀਂ ਉਹਨਾਂ ਬਾਰੇ ਇਕੱਲੇ ਹੀ ਫੈਸਲਾ ਕਰ ਲਓ, ਕੋਈ ਵੀ ਉਹਨਾਂ ਦੇ ਬਿਹਾਫ ਤੋਂ ਉਹਨਾਂ ਨੂੰ ਹੁਕਮ ਜਾਰੀ ਕਰ ਦਿਓ ਵੀ ਇਸ ਤਰ੍ਹਾਂ ਕਰ ਦਿਓ, ਕੀ ਇੱਦਾਂ ਹੋ ਜਾਊਗਾ? ਬਾਬਾ ਸਾਹਿਬ ਨੂੰ ਇੰਡੀਆ ਦਾ, ਭਾਰਤ ਦਾ ਇੱਕ ਬਹੁਤ ਵੱਡਾ ਵਰਗ ਆ ਜਿਹੜਾ ਪੂਜਦਾ ਹੈ, ਜਿਹੜਾ ਉਹਨਾਂ ਦਾ ਸਤਿਕਾਰ ਕਰਦਾ ਹੈ। ਇੱਦਾਂ ਥੋੜ੍ਹੋ ਹੋ ਜਾਣਾ। ਅੱਜ 14 ਅਪ੍ਰੈਲ ਆ, ਦੇਖੋ ਸਾਰਾ ਕੁਝ ਤੁਹਾਡੇ ਸਾਹਮਣੇ ਆ। ਨਾਲੇ ਗੱਲ ਇੱਕ ਹੈਗੀ ਹੈ ਵੀ ਤੁਸੀਂ ਇੰਨੇ ਇੰਟੈਲੀਜੈਂਟ ਵੀ ਹੋ ਵੈਸੇ, ਉੱਦਾਂ ਸੰਸਾਰਕ ਕੁਆਲੀਫਿਕੇਸ਼ਨ 'ਚ, ਤੁਹਾਨੂੰ ਇੱਦਾਂ ਕਿੱਦਾਂ ਲੱਗਦਾ ਆ? ਇਹ ਤਾਂ ਰੋਮ ਰੋਮ 'ਚ ਬਸੇ ਹੋਏ ਆ। ਇਹਨਾਂ ਨੂੰ ਸਟੈਚੂ ਕਿਸੇ ਤੋੜਨ ਨਾਲ ਜਾਂ ਇਹਨਾਂ ਰਿਮੂਵ ਕਰਨ ਨਾਲ ਉਹਨਾਂ ਲੋਕਾਂ ਦੇ ਦਿਲਾਂ 'ਚ, ਉਹਨਾਂ ਦੇ ਰੂਹਾਂ 'ਚ, ਬਾਬਾ ਸਾਹਿਬ ਤਾਂ ਉਹਨਾਂ ਦੀ ਰੂਹ ਬਣ ਚੁੱਕੇ ਆ। ਔਰ ਸੋਚਣ ਵਾਲੀ ਗੱਲ ਆ ਵੀ ਜਿਨ੍ਹਾਂ ਲੋਕਾਂ ਦੀ ਪਸ਼ੂਆਂ ਤੋਂ ਬਦਤਰ ਗੁਲਾਮੀ ਹੋਵੇ, ਭੈੜੀ ਗੁਲਾਮੀ ਜਿਹੜੀ ਜੀ ਰਹੇ ਸੀਗੇ, ਜਿਨ੍ਹਾਂ ਲੋਕਾਂ ਨੂੰ ਕੋਈ ਚੰਗੇ ਕੱਪੜੇ ਪਾਉਣ ਦਾ ਯਾਰ ਅਧਿਕਾਰ ਨਹੀਂ ਸੀਗਾ, ਜਿਨ੍ਹਾਂ ਲੋਕਾਂ ਨੂੰ ਕੋਈ ਗੱਡੀ ਰੱਖ ਕੇ ਕਾਰ ਚੰਗੀ ਨਹੀਂ, ਘਰ ਚੰਗਾ ਨਹੀਂ ਸੀ ਬਣਾ ਸਕਦੇ ਸਮਾਜ ਵਿੱਚ, ਜਿਨ੍ਹਾਂ ਨੂੰ ਰੱਬ ਦਾ ਨਾਂ ਲੈਣ ਦਾ ਅਧਿਕਾਰ ਨਹੀਂ ਸੀ, ਜਿਨ੍ਹਾਂ ਨੂੰ ਐਦਾਂ ਦਾ ਰਾਈਟਸ ਲੈ ਕੇ ਦਿੱਤੇ, ਉਸ ਸ਼ਖਸੀਅਤ ਨੂੰ ਕੀ ਬੁੱਤ ਹਟਾਉਣ ਨਾਲ ਉਹਨਾਂ ਦੇ ਦਿਲਾਂ ਚੋਂ ਕੱਢ ਲਓਗੇ ਤੁਸੀਂ? ਔਰ ਬਾਬਾ ਸਾਹਿਬ ਨੇ ਤਾਂ ਕਿਸੇ ਧਰਮ ਦੇ ਵੀ ਪਾਰਟਿਕੂਲਰ ਅਗੇਂਸਟ ਨਹੀਂ ਸੀ ਵੈਸੇ, ਉਹ ਤਾਂ ਕੋਈ ਇਦਾਂ ਦੀ ਭਾਵ ਹੀ ਨਹੀਂ ਸੀ। ਉਹ ਤਾਂ ਉਹਨਾਂ ਨੂੰ ਤਾਂ ਇਦਾਂ ਦਾ ਪੈਮਾਨੇ ਨਾਲ, ਇਦਾਂ ਦੇ ਪੈਰਾਮੀਟਰ ਨਾਲ ਨਾਪਣਾ ਵੈਸੇ ਹੀ ਤੋਹੀਨ ਹੈ ਉਹਨਾਂ ਦੀ। ਔਰ ਮੈਨੂੰ ਲੱਗਦਾ ਵੀ ਆਪਾਂ ਕਿੱਥੇ ਖੜੇ ਆ, ਇਹਨਾਂ ਨੂੰ ਇਹਨਾਂ ਚੀਜ਼ਾਂ ਨਾਲ ਕਿੱਦਾਂ ਨਾਪ ਲੈਂਦੇ ਆ।
ਔਰ ਬਾਬਾ ਸਾਹਿਬ ਨੇ ਇਹ ਕਿਹਾ ਸੀ ਵੀ ਮੈਂ ਬਤੌਰ ਹਿੰਦੂ ਪੈਦਾ ਹੋ ਗਿਆ, ਪਰ ਮੈਂ ਬਤੌਰ ਹਿੰਦੂ ਮਰਾਂਗਾ ਨਹੀਂ, ਕਿਉਂਕਿ ਜਨਮਣਾ ਜੰਮਣਾ ਮੇਰੇ ਵੱਸ 'ਚ ਨਹੀਂ ਸੀਗਾ। ਮੈਂ ਜਨਮ ਹੋ ਗਿਆ ਮੇਰਾ ਬਤੌਰ ਹਿੰਦੂ, ਐਜ਼ ਅ ਹਿੰਦੂ ਮੈਂ ਜਨਮ ਹੋ ਗਿਆ ਮੇਰਾ, I am born, ਪਰ ਮੈਂ ਮਰੂੰਗਾ ਨਹੀਂ ਐਜ਼ ਅ ਹਿੰਦੂ। ਔਰ ਹਿੰਦੂਇਜ਼ਮ ਦੇ ਖਿਲਾਫ ਉਹਨਾਂ ਨੇ ਜਾਂ ਇਦਾਂ ਕਿਹਾ ਤਾਂ ਉਹਦਾ ਰੀਜ਼ਨ ਕੀ ਸੀ? ਉਹ ਕਹਿੰਦੇ ਜਿਹੜਾ ਧਰਮ ਸਮਾਨਤਾ ਨਹੀਂ ਦਿੰਦਾ ਯਾਰ, ਜਿਹੜਾ ਧਰਮ ਬਰਾਬਰਤਾ ਭਾਈਚਾਰੇ ਦੀ ਗੱਲ ਨਹੀਂ ਕਰਦਾ, ਸਾਰਿਆਂ ਨੂੰ ਇੱਕ ਜਗ੍ਹਾ ਨਹੀਂ ਬਿਠਾ ਸਕਦਾ, ਪਿਆਰ ਸਤਿਕਾਰ ਨਹੀਂ ਦੇ ਸਕਦਾ, ਜਿਹੜਾ ਬਰਾਬਰੀ ਦੀ ਗੱਲ ਨਹੀਂ ਕਰਦਾ ਔਰ ਜਿਹੜਾ ਧਰਮ ਸ਼ੋਸ਼ਣ ਕਰਦਾ, ਮੈਂ ਉਹਦੇ ਹੱਕ 'ਚ ਨਹੀਂ ਹੈਗਾ, ਮੈਂ ਉਹਦੀ ਕਦੀ ਐਂਡੋਰਸ ਹੀ ਨਹੀਂ ਕਰਦਾ। ਤੇ ਬਾਬਾ ਸਾਹਿਬ ਨੇ ਜਿਹੜੇ ਉਹ ਜੇ ਬੁੱਧਿਜ਼ਮ ਨੂੰ ਅਪਣਾਇਆ, ਤੇ ਮੈਂ ਇੱਕ ਗੱਲ ਸੋਚ ਰਿਹਾ ਸੀ, ਜਦੋਂ ਗੁਜਰਾਤ 'ਚ ਏਡਾ ਵੱਡਾ ਸੰਮੇਲਨ ਰੱਖਿਆ ਬਾਬਾ ਸਾਹਿਬ ਨੇ, ਬੁੱਧਿਜ਼ਮ ਨੂੰ ਅਡਾਪਟ ਕਰਨਾ ਸੀਗਾ, ਤੇ ਜਿਹੜਾ ਇਤਿਹਾਸ ਦੱਸਦਾ ਹੈ ਪੰਨੂ ਸਾਹਿਬ, ਉਸ ਵੇਲੇ ਜਿਹੜੀਆਂ ਟ੍ਰੇਨਾਂ ਤੇ ਲੋਕੀ ਬਿਨਾਂ ਟਿਕਟਾਂ ਲੈ ਕੇ ਬਹਿ ਗਏ ਸੀਗੇ, ਕੋਈ ਸੀਟ ਨਹੀਂ, ਕੋਈ ਕੁਛ ਨਹੀਂ ਸੀ ਮਿਲਿਆ, ਟ੍ਰੇਨਾਂ ਦੇ ਉੱਪਰ ਵੀ ਚੜ੍ਹ ਗਏ ਸੀ ਬੰਦੇ। ਔਰ ਜੋ ਪਤਾ ਲੱਗਦਾ 4 ਲੱਖ ਦੇ ਲਗਭਗ ਇੰਨੇ ਦੇ ਕਰੀਬ ਲੋਕ ਪਹੁੰਚ ਗਏ ਸੀ ਗੁਜਰਾਤ, ਜਿਨ੍ਹਾਂ ਨੇ ਬਾਬਾ ਸਾਹਿਬ ਦੇ ਨਾਲ ਬੁੱਧਿਜ਼ਮ ਨੂੰ ਅਡਾਪਟ ਕੀਤਾ ਸੀ ਧਰਮ। ਔਰ ਤੁਸੀਂ ਸੋਚਦੇ ਹੋ ਕਿ ਉਸ ਸਮੇਂ 'ਚ ਜਿਹੜੇ ਬਾਬਾ ਸਾਹਿਬ ਦੀ ਇੰਨੀ ਗੱਲ ਮੰਨਦੇ ਸੀ, ਤੁਹਾਡੇ ਮਗਰ ਮੰਨਦੇ? ਇੰਨੀ ਗੱਲ ਲੋਕ ਮੰਨਦੇ ਆ? ਬਾਬਾ ਸਾਹਿਬ ਨੇ ਤਾਂ ਬੁੱਧਿਜ਼ਮ ਕੱਲਿਆਂ ਨੇ ਅਡਾਪਟ ਕਰਨ ਗਏ ਸੀ ਤੇ 3.5 ਲੱਖ ਦੇ ਕਰੀਬ, 4 ਲੱਖ ਦੇ ਕਰੀਬ ਲੋਕ ਬੁੱਧਿਜ਼ਮ ਅਡਾਪਟ ਕਰਨ ਚਲੇ ਗਏ। ਇਹੋ ਜਿਹੇ ਬੰਦਿਆਂ ਨੂੰ ਜਿਹੜੇ ਬਾਬਾ ਸਾਹਿਬ ਲਈ ਇਦਾਂ ਦੀ, ਜਿਨ੍ਹਾਂ ਦੀ ਰੂਹ ਬਣ ਗਏ ਆ ਯਾਰ ਬਾਬਾ ਸਾਹਿਬ, ਉਹ ਉਹਨਾਂ ਦੇ ਸਟੈਚੂਆਂ ਨਾਲ ਕੀ ਆ? ਉਹ ਕਿਤੇ ਸਟੈਚੂਆਂ ਨਾਲ ਜੁੜੇ ਆ? ਉਹ ਤਾਂ ਰੋਮ ਰੋਮ ਚ ਬਸੇ ਹੋਏ ਆ। ਉਹਨਾਂ ਲਈ ਰੱਬ ਆ ਉਹ, ਉਹਨਾਂ ਲਈ ਪੂਜਣ ਵਾਲਾ ਆ। ਸੋ ਮੈਂ ਅੱਜ ਬਾਬਾ ਸਾਹਿਬ ਦੇ ਜਨਮ ਦਿਨ ਤੇ ਇਹੀ ਕਹਿਣਾ ਚਾਹੁੰਦਾ ਆ ਕਿ ਕੋਈ ਵੀ ਬਾਬਾ ਸਾਹਿਬ ਦੇ ਪ੍ਰਤੀ ਇਦਾਂ ਦੀ ਸ਼ਬਦਾਵਲੀ ਵਰਤ ਕੇ ਆਪਣੇ ਆਪ ਨੂੰ ਬਹੁਤੀ ਫੇਮ ਲੈਣੀ ਚਾਹੇ, ਪਾਪੂਲੈਰਿਟੀ ਲੈਣੀ ਚਾਹੇ, ਤਾਂ ਇਹ ਕੋਈ ਵਧੀਆ ਨਹੀਂ ਹੈਗੀ ਪਾਪੂਲੈਰਿਟੀ। ਔਰ ਇਹੋ ਜਿਹੀਆਂ ਸ਼ਖਸੀਅਤਾਂ ਤੇ ਕੋਈ ਕਮੈਂਟ ਵੀ ਕਰੇ ਕੋਈ ਵੀ, ਇਨ ਫਿਊਚਰ ਵੀ ਕੋਈ ਕਰੇ, ਤਾਂ ਮੈਨੂੰ ਲੱਗਦਾ ਉਹ ਗੁਰੇਜ਼ ਕਰੇ, ਕਿਉਂਕਿ ਇਹਦੇ ਨਾਲ ਉਹ ਆਪ ਹੀ ਡਿਫੇਮ ਹੋ ਜਾਏਗਾ, ਉਹਦਾ ਆਪਣੀ ਕਦਰ ਘਟ ਜਾਊਗੀ। ਇਹ ਕੋਈ ਸਧਾਰਨ ਸ਼ਖਸੀਅਤਾਂ ਨਹੀਂ ਹੈਗੀਆਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ। ਮੈਂ ਕਹਿੰਦਾ ਜਾਓ, ਪੰਜਾਬ ਦੀ ਗੱਲ ਹੀ ਨਹੀਂ ਹੈਗੀ, ਮਹਾਰਾਸ਼ਟਰ ਚ ਜਾਓ, ਹੋਰ ਸਟੇਟਾਂ ਚ ਜਾਓ, ਬਾਬਾ ਸਾਹਿਬ ਦੇ ਸਿਰ ਦੇ ਤਾਜ ਆ ਬਣੇ ਹੋਏ। ਔਰ ਤੁਸੀਂ ਦੇਖੋਗੇ, ਮੈਂ ਤੁਹਾਨੂੰ ਕਹਿਣਾ, ਤੁਸੀਂ ਇਹਦਾ ਨਤੀਜਾ ਵੀ ਦੇਖ ਲੈਣਾ ਵੀ ਇਦਾਂ ਦੀ ਸਟੇਟਮੈਂਟ ਦੇਖ ਕੇ ਕੀ ਖੱਟਿਆ ਤੁਸੀਂ ਜਾਂ ਕੀ ਤੁਹਾਨੂੰ ਉਹਦੇ ਮੁਤਾਬਕ ਕੋਈ ਰਿਜ਼ਲਟਸ ਮਿਲੇ। ਸੋ ਮੈਂ ਇਹਨਾਂ ਸ਼ਬਦਾਂ ਨਾਲ ਹੀ ਇਹ ਅੱਜ ਬਾਬਾ ਸਾਹਿਬ ਦੇ ਜਨਮ ਦਿਨ ਤੇ ਸਾਰਿਆਂ ਨੂੰ ਹੀ, ਸਾਰੇ ਭਾਰਤ ਨੂੰ, ਸਾਰੇ ਵਰਲਡ ਨੂੰ, ਔਰ ਇਦਾਂ ਲੱਗਦਾ ਵੀ ਯਾਰ ਦੂਸਰੇ ਦੇਸ਼ਾਂ ਦੇ ਪਾਰਲੀਮੈਂਟ, ਦੂਸਰਿਆਂ ਦੇ ਹਾਊਸ ਵਿੱਚ ਬਾਬਾ ਸਾਹਿਬ ਦੇ ਜੈ ਭੀਮ ਜੈ ਭਾਰਤ ਦੇ ਤਾਂ ਨਾਅਰੇ ਲੱਗ ਰਹੇ ਆ, ਬਾਬਾ ਸਾਹਿਬ ਦੇ ਸਟੈਚੂ ਉਹ ਦੇਸ਼ ਲਾ ਰਹੇ ਆ, ਤੁਸੀਂ ਕਹਿੰਦੇ ਆ ਇਹਨਾਂ ਦੇ ਸਟੈਚੂ ਰਿਮੂਵ ਕਰ ਦਿਓ। ਇਦਾਂ ਨਹੀਂ ਗੱਲ ਬਣਨੀ, ਇਦਾਂ ਹੋਣੀ ਵੀ ਨਹੀਂ ਗੀ। ਬਾਬਾ ਸਾਹਿਬ ਤਾਂ ਉਹ ਸ਼ਖਸੀਅਤ ਆ ਯਾਰ, ਕਿੱਥੇ ਉਹਨਾਂ ਨੇ ਤੇ ਇਹ ਵੀ ਕਿਹਾ ਸੀ, ਜੇ ਸੰਵਿਧਾਨ ਨੂੰ ਪ੍ਰੋਪਰ ਲਾਗੂ ਨਾ ਕੀਤਾ ਗਿਆ, ਇਸ ਸੰਵਿਧਾਨ ਨੂੰ ਲੋਕਾਂ ਨੇ ਇੰਪਲੀਮੈਂਟ ਹੀ ਨਾ ਇੱਥੇ ਕੀਤਾ ਗਿਆ, ਤਾਂ ਮੈਂ ਸਭ ਤੋਂ ਪਹਿਲਾ ਪਰਸਨ ਹੋਊਂਗਾ, I would be the first person ਜਿਹੜਾ ਇਹਨੂੰ ਅੱਗ ਲਾਊਂਗਾ, ਬਰਨ ਕਰ ਦੂੰਗਾ। ਸੋ ਬਾਬਾ ਸਾਹਿਬ ਨੂੰ ਮੀਅਰਲੀ ਇਦਾਂ ਦੇਖਣਾ, ਮੈਂ ਤਾਂ ਆਪਣੀ ਗੱਲ ਕਰਦਾ ਵੀ ਬਾਬਾ ਸਾਹਿਬ ਨੂੰ ਆਪਣੇ ਕੋਲ ਕੋਈ ਵਿਜ਼ਨ ਹੀ ਹੈ ਨਹੀਂਗਾ, ਕਿਉਂਕਿ ਕਹਿੰਦੇ ਨਾ ਸੂਰਜ ਨੂੰ ਦੇਖਣ ਲਈ ਸੂਰਜ ਦੀ ਰੋਸ਼ਨੀ ਚਾਹੀਦੀ ਹੈ, ਐਡੀ ਲੈਵਲ ਦੀ ਬੁੱਧੀ ਚਾਹੀਦੀ ਹੈ ਉਹਨਾਂ ਨੂੰ ਸਮਝਣ ਲਈ, ਅੰਡਰਸਟੈਂਡ ਕਰਨ ਲਈ। ਤੁਸੀਂ ਕਿੱਥੇ ਉਹਨਾਂ ਨੂੰ ਕਿਸੇ ਵਰਗ ਨਾਲ, ਕਿਸੇ ਫਿਰਕੇ ਨਾਲ ਜੋੜ ਕੇ ਦੇਖ ਰਹੇ ਹੋ? ਉਹਨਾਂ ਨੂੰ ਕਿਸੇ ਇਜ਼ਮ ਨਾਲ ਕੋਈ ਪ੍ਰੋਬਲਮ ਨਹੀਂ ਸੀਗੀ, ਨਾ ਉਹ ਕਿਸੇ ਇਜ਼ਮ ਨੂੰ ਅਡਾਪਟ ਕਰਨ ਦੀ ਗੱਲ ਸੀਗੀ। ਉਹ ਕਹਿੰਦੇ ਯਾਰ ਹਰ ਇਜ਼ਮ ਉਹੀ ਠੀਕ ਹੈ, ਬੁੱਧਿਜ਼ਮ ਹੋਵੇ, ਕੋਈ ਵੀ ਹੋਵੇ, ਜਿਹੜਾ ਸਿੱਖਿਜ਼ਮ ਹੋਵੇ, ਜਿਹੜਾ ਵੀ ਕੋਈ ਬਰਾਬਰੀ ਦਿੰਦਾ ਹੋਵੇ, ਬਰਾਬਰ ਦਾ ਰੋਟੀ ਬੇਟੀ ਦੀ ਸਾਂਝ ਰੱਖੇ ਉਹਨਾਂ ਦੇ ਕੌਮ ਨਾਲ, ਉਹਨਾਂ ਦੇ ਬੰਦਿਆਂ ਨਾਲ, ਹਰ ਬੰਦੇ ਨਾਲ। ਤੇ ਧੰਨ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਦਾ ਵੀ ਸੰਕਲਪ ਇਹੀ ਸੀਗਾ, ਹੋਰ ਕੀ ਸੀ? ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੋ ਸਭ ਸਮ ਬਸੋ ਰਵਿਦਾਸ ਰਹੇ ਪ੍ਰਸੰਨ। ਛੋਟੇ ਤੇ ਵੱਡੇ ਬਰਾਬਰ ਰਹਿਣ ਤੇ ਫਿਰ ਮੈਂ ਪ੍ਰਸੰਨ ਹਾਂ, ਖੁਸ਼ ਹਾਂ। ਤੇ ਛੋਟੇ ਵੱਡੇ ਦਾ ਤਾਂ ਕੋਈ ਹੋਰ ਤਰੀਕਾ ਹੀ ਨਹੀਂ, ਜਾਂ ਇੱਕੋ ਹੀ ਤਰੀਕਾ ਨਾ ਫਿਰ ਸਮਾਨਤਾ ਦਾ, ਜਾਂ ਤਾਂ ਛੋਟਿਆਂ ਨੂੰ ਉੱਪਰ ਲੈ ਜਾਓ ਜਾਂ ਵੱਡਿਆਂ ਨੂੰ ਨੀਚੇ ਲੈ ਆਓ, ਫਿਰ ਹੋਰ ਤਾਂ ਕੋਈ ਬਰਾਬਰ ਕਰਨ ਦਾ ਕੋਈ ਤਰੀਕਾ ਹੀ ਨਹੀਂ ਹੈਗਾ। ਤੇ ਉਹਨਾਂ ਨੇ ਕਦੇ ਵੀ ਕਿਸੇ ਵੱਡੇ ਨੂੰ ਨੀਚੇ ਤਾਂ ਨਹੀਂ ਨਾ ਲਿਆਂਦਾ, ਉਹਨਾਂ ਨੇ ਸਦਾ ਅਪਲਿਫਟਮੈਂਟ ਦੀ ਗੱਲ ਕੀਤੀ, ਜਿਹੜੇ ਡਾਊਨ ਟ੍ਰੋਡਨ ਆ, ਜਿਨ੍ਹਾਂ ਨਾਲ ਬਦਤਰ ਤੋਂ ਭੈੜੀ ਤੋਂ ਭੈੜੀ ਉਹ ਗੁਲਾਮੀ ਸੀ। ਤਾਂ ਮੈਂ ਅੱਜ ਬਾਬਾ ਸਾਹਿਬ ਦੇ ਜਨਮ ਦਿਨ ਤੇ ਸਾਰਿਆਂ ਨੂੰ ਉਸ ਭਾਰਤ ਰਤਨ, ਮੈਂ ਕਈ ਵਾਰ ਸੋਚਦਾ ਭਾਰਤ ਰਤਨ ਅਵਾਰਡ ਦੇਣ ਨਾਲ ਉਸ ਅਵਾਰਡ ਨੂੰ ਫਖਰ ਮਹਿਸੂਸ ਹੁੰਦਾ ਵੀ ਮੈਂ ਅੱਜ ਰਾਈਟ ਪਰਸਨ ਨੂੰ ਦਿੱਤਾ ਗਿਆ, ਅਪਰੋਪਰੀਏਟ ਪਰਸਨ ਨੂੰ ਦਿੱਤਾ ਗਿਆ। ਅਵਾਰਡ ਦੀ ਗੱਲ ਨਹੀਂ ਵੀ ਬਾਬਾ ਸਾਹਿਬ ਨੂੰ ਭਾਰਤ ਰਤਨ ਦਿੱਤਾ ਗਿਆ। ਭਾਰਤ ਰਤਨ ਜਾਂ ਅਵਾਰਡਸ ਬਾਬਾ ਸਾਹਿਬ ਲਈ ਬਹੁਤ ਛੋਟੇ ਪੈ ਜਾਂਦੇ ਆ। ਅਜ ਇੱਕ ਬੰਦੇ ਲਈ ਚਿੰਤਾ ਕਰਨੀ ਬਹੁਤ ਔਖੀ ਆ। ਉਹਨਾਂ ਨੇ ਤਾਂ ਸਮਾਜ ਦੇ ਵਿੱਚ ਇੱਕ ਐਡਾ ਵੱਡਾ ਸੋਸ਼ਲ ਰਿਫਾਰਮਰ ਸੀ, ਜਿਹਨੇ ਗਿਣਤੀ ਨਹੀਂ ਜਿੰਨਾ ਲੋਕਾਂ ਦੇ ਜੀਵਨ ਦੀ ਸ਼ੈਲੀ, ਜੀਵਨ ਦੀ ਸਤਰ ਹੀ ਐਡਾ ਉੱਚਾ ਕਰ ਦਿੱਤਾ। ਸੋ ਇਹੋ ਜਿਹੀ ਸ਼ਖਸੀਅਤ ਦੇ ਜਨਮ ਦਿਨ ਤੇ ਮੈਂ ਤੁਹਾਨੂੰ ਨਮਨ, ਕੋਟੀ ਕੋਟੀ ਨਮਨ ਕਰਦਾ, ਔਰ ਨਾਲ ਹੀ ਮੈਂ ਸਾਰਿਆਂ ਨੂੰ ਜੈ ਭੀਮ ਜੈ ਭਾਰਤ ਕਹਿਣਾ। ਔਰ ਮੈਂ ਕਹਿਣਾ ਬਾਬਾ ਸਾਹਿਬ ਦੇ, ਜੇ ਬਾਬਾ ਸਾਹਿਬ ਨੇ ਤੁਹਾਨੂੰ ਕਿਤੇ ਕਿਹਾ ਸੀ ਨਾ ਇਹ ਵੀ ਆਪਣੇ ਕੰਧਾਂ ਕੋਠਿਆਂ ਤੇ, ਕੰਧਾਂ ਤੇ ਲਿਖ ਦਿਓ ਤੁਸੀਂ ਇਸ ਦੇਸ਼ ਦੇ ਹੁਕਮਰਾਨ ਬਣਨਾ, ਤੁਹਾਨੂੰ ਵੋਟ ਰਾਈਟ ਦੇ ਦਿੱਤਾ ਵੋਟ ਦਾ ਲੈ ਕੇ, ਤੇ ਪਲੀਜ਼ ਉਹਨੂੰ ਮਤਦਾਨ ਕਰਦਿਆਂ, ਆਪਣੀ ਅਕਲ ਦਾਨ ਕਰਨ ਲੱਗਿਆਂ, ਇਸਤੇਮਾਲ ਕਰਨ ਲੱਗਿਆਂ ਪਲੀਜ਼ ਸੋਚ ਲਿਆ ਕਰੀਏ। ਉਹਨਾਂ ਦੇ ਦਿਨ ਮਨਾਉਣ ਤੇ ਇਕੱਲੇ ਨਗਰ ਦੇ ਵਿੱਚੋਂ ਲੰਘਣਾ, ਸ਼ੋਭਾ ਯਾਤਰਾਵਾਂ ਕਰਨੀਆਂ, ਇਹ ਕਾਫੀ ਨਹੀਂ ਹੈਗੀਆਂ। ਨਾ ਬਾਬਾ ਸਾਹਿਬ ਨੇ ਕਦੀ ਕਿਹਾ ਸੀ ਇਦਾਂ ਮੇਰੇ ਲਈ ਕਰਿਓ। ਉਹਨਾਂ ਨੇ ਕਿਹਾ ਸੀ ਤਾਂ ਸਿਰਫ ਇਹ ਕਿਹਾ ਸੀ ਵੀ ਜੇ ਮੇਰੇ ਕਾਫਲੇ ਨੂੰ ਕੋਈ ਕਮ ਸੋ ਕਮ ਅੱਗੇ ਨਾ ਵੀ ਲਿਜਾ ਸਕਿਆ, ਕਮ ਸੋ ਕਮ ਪਿੱਛੇ ਨਾ ਇਹਨੂੰ ਜਾਣ ਦਿਓ ਜਿੱਥੇ ਤੱਕ ਮੈਂ ਲੈ ਕੇ ਚਲਾ ਗਿਆ, ਜਿੱਥੇ ਮੈਂ ਪਹੁੰਚਾ ਦਿੱਤਾ।
ਤੇ ਅੱਜ ਬਾਬਾ ਸਾਹਿਬ ਲਈ ਮੈਂ ਇੱਕ ਤਾਂ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਬਾਬਾ ਸਾਹਿਬ ਲਈ ਇਦਾਂ ਦੀ ਸ਼ੈਲੀ ਦਾ ਇਸਤੇਮਾਲ ਕਰਨਾ, ਮੈਂ ਉਹ ਸ਼ੈਲੀ ਆਪਣੇ ਮੂੰਹ ਚੋਂ ਨਹੀਂ ਇਸਤੇਮਾਲ ਕਰ ਸਕਦਾ ਜਿਹੜੀ ਤੁਸੀਂ ਵਰਤੀ ਆ ਪੰਨੂ ਸਾਹਿਬ। ਪਰ ਜਿਹੜੇ ਲੋਕ ਮੀਅਰਲੀ ਬਾਬਾ ਸਾਹਿਬ ਦਾ ਇਦਾਂ ਸਤਿਕਾਰ ਸਮਝਦੇ ਆ ਕਿ ਉਹਨਾਂ ਦਾ ਦਿਨ ਮਨਾਉਣ ਨਾਲ ਗੱਲ ਬਣ ਜੂਗੀ, ਨਹੀਂ, ਨਹੀਂ। ਬਾਬਾ ਸਾਹਿਬ ਨੇ ਇੱਕ ਡ੍ਰੀਮ ਲਿਆ ਸੀ ਇਸ ਦੇਸ਼ ਦੇ ਹੁਕਮਰਾਨ ਬਣਨਾ। ਬਾਬਾ ਸਾਹਿਬ ਨੇ ਇੱਕ ਡ੍ਰੀਮ ਲਿਆ ਸੀ ਵੀ ਹੁਣ ਜਿਹੜਾ ਰਾਜਾ ਜਿਹੜਾ ਮਾਂ ਦੇ ਪੇਟੋਂ ਨਹੀਂ ਪੈਦਾ ਹੋਊਗਾ। ਬਾਬਾ ਸਾਹਿਬ ਨੇ ਕਿਹਾ ਸੀ ਪੇਟ ਦੇ ਵਿੱਚੋਂ ਨਹੀਂ, ਪੇਟੀਆਂ ਚੋਂ ਪੈਦਾ ਹੋਊਗਾ, ਬੈਲਟ ਪੇਟੀਆਂ ਚੋਂ ਨਿਕਲੂ ਕਰੂਗਾ ਰਾਜਾ। ਬਦਲ ਦਿੱਤਾ ਸੀ ਬਾਬਾ ਸਾਹਿਬ ਨੇ। ਬਾਬਾ ਸਾਹਿਬ ਨੇ ਐਦਾਂ ਦਾ ਇੱਕ ਕਨਸਟੀਟਿਊਸ਼ਨ ਦਿੱਤਾ ਇਸ ਦੇਸ਼ ਨੂੰ, ਘਾਈ ਦਾ ਨਿਆਣਾ ਵੀ ਰਾਜਾ ਬਣ ਸਕਦਾ, ਕਿਸੇ ਦਾ ਨਿਆਣਾ ਵੀ ਕਿੰਗ ਬਣ ਸਕਦਾ, ਵੋਟਾਂ ਪਵਾ ਲਓ, ਬਣਾ ਲਓ ਜਿਹਨੂੰ। ਐਦਾਂ ਹੋਏ ਵੀ ਇੱਥੇ। ਇਹ ਤਾਂ ਹੈ ਨਹੀਂ ਸੀ ਵੀ ਰਾਜੇ ਦਾ ਜਿਹੜਾ ਪੁਸ਼ਤੀ ਆ ਉਹੀ ਚੱਲੀ ਜਾਊਗਾ। ਸੋ ਅਸਲੀ ਬਾਬਾ ਸਾਹਿਬ ਦਾ ਸੰਕਲਪ, ਡ੍ਰੀਮ ਉਦੋਂ ਪੂਰਾ ਹੋਣਾ ਜਦੋਂ ਬਾਬਾ ਸਾਹਿਬ ਨੇ ਇਸ ਦੇਸ਼ ਵਿੱਚ, ਇਹ ਕਮ ਸੇ ਕਮ ਇੰਡੀਆ ਵਿੱਚ ਗੱਲ ਕਰੀਏ ਤੇ ਵੋਟ ਦਾ ਸਹੀ ਇਸਤੇਮਾਲ ਕਰਕੇ ਤੁਸੀਂ ਇੱਕ ਪਾਵਰ ਬਣੇ, ਸੰਗਠਿਤ ਹੋਵੋ। 36 ਪਲੇਟਫਾਰਮ ਬਣਾ ਕੇ ਕਦੀ ਕੋਈ ਚੀਜ਼ ਨਹੀਂ ਅਚੀਵ ਹੋਣੀ ਤੁਹਾਡੀ। ਇੱਕ ਪਲੇਟਫਾਰਮ ਤੇ ਤੁਹਾਨੂੰ ਇਕੱਠੇ ਹੋਣਾ ਪਊਗਾ, ਨਹੀਂ ਗੱਲ ਬਣ ਸਕਦੀ। ਸਪਲਿਟ ਹੋਇਆਂ ਨਹੀਂ ਬਣਨੀ ਗੱਲ, ਅਲੱਗ-ਅਲੱਗ ਫੈਕਸ਼ਨ ਬਣਾਇਆਂ ਨਹੀਂ ਬਣਨੀ ਗੱਲ। ਬਾਬਾ ਸਾਹਿਬ ਦਾ ਸੰਕਲਪ ਪੂਰਾ ਕਰਨਾ ਆ ਜੋ ਬਾਬਾ ਸਾਹਿਬ ਨੇ ਚਾਹਿਆ। ਤੁਸੀਂ ਮੰਗਦੇ ਹੋ ਡਿਪਟੀ ਮੁੱਖ ਮੰਤਰੀ ਤੁਹਾਡਾ ਬਣਾ ਦਿੱਤਾ ਜਾਏ, ਮੰਗਣਾ ਚਲੋ ਮੰਗ ਲਏ ਤੁਸੀਂ, ਉਹਨਾਂ ਨੂੰ ਉਹਨਾਂ ਦਾ ਪ੍ਰੋਮਿਸ ਯਾਦ ਕਰਾਇਆ ਸੀ, ਪਰ ਤੁਸੀਂ ਮੰਗਤੇ ਥੋੜਾ, ਭਿਖਾਰੀ ਥੋੜਾ ਤੁਹਾਨੂੰ ਬਣਾਇਆ ਸੀ। ਉਹਨਾਂ ਤਾਂ ਤੁਹਾਡੇ ਘਰਾਂ 'ਚ ਆਉਣਾ ਸੀਗਾ, ਉਹਨਾਂ ਨੇ ਤੁਹਾਡੇ ਘਰਾਂ 'ਚ ਮੰਗਣ ਆਉਣਾ ਸੀ। ਉਹਦੀ ਸਭ ਤੋਂ ਵੱਡੀ ਐਗਜ਼ਾਮਪਲ ਆ, ਮੈਂ ਬਹੁਤਾ ਚਿਰ ਪਿੱਛੇ ਦੀ ਗੱਲ ਨਹੀਂ ਕਰਦਾ, ਤਿੰਨ ਚਾਰ ਡਿਕੇਡਸ ਦੀ ਗੱਲ ਕਰਦਾ, ਚਾਰ ਦਹਾਕਿਆਂ ਦੀ ਪਿੱਛੇ ਗੱਲ ਕਰਦਾ। ਸਾਹਿਬ ਸ਼੍ਰੀ ਕਾਂਸ਼ੀ ਰਾਮ ਇਹੋ ਜਿਹੀ ਸ਼ਖਸੀਅਤ ਸੀਗੀ ਦੁਨੀਆ ਇੱਥੇ ਆਈ ਜਿਹੜੀ ਉਹਨਾਂ ਤੋਂ ਬਾਅਦ ਵੀ ਮੈਂ ਬੜੇ ਬੜੇ ਪੋਲੀਟੀਕਲ ਪਰਸਨ ਜਿਹੜੇ ਸੀ, ਜਿਨ੍ਹਾਂ ਦੇ ਸਟੇਚਰ ਬਹੁਤ ਉੱਚੇ ਸੀ, ਬਾਬਾ ਸਾਹਿਬ ਬਾਬੂ ਕਾਂਸ਼ੀ ਰਾਮ ਜੀ ਦੇ ਮੂਹਰੇ ਉਹਨਾਂ ਦਾ ਸਟੇਚਰ, ਉਹਨਾਂ ਦਾ ਕੱਦ ਐਡਾ ਐਡਾ ਛੋਟਾ ਛੋਟਾ ਦੇਖਿਆ ਉਸ ਸ਼ਖਸੀਅਤ ਸਾਹਮਣੇ। ਉਹ ਤਾਂ ਉਹਨਾਂ ਨੂੰ ਪ੍ਰੈਜ਼ੀਡੈਂਟ ਬਣਾਉਣ ਨੂੰ ਵੀ ਤਿਆਰ ਸੀ। ਇਹ ਤੁਹਾਨੂੰ ਪ੍ਰਾਈਮ ਮਿਨਿਸਟਰ, ਤੁਹਾਨੂੰ ਤਾਂ ਸੀਐਮ ਪ੍ਰਾਈਮ ਮਿਨਿਸਟਰ ਬਣਾਉਣ ਨੂੰ ਤਿਆਰ ਆ, ਤੁਹਾਡੇ ਕੋਲ ਇਦਾਂ ਦੀ ਚਾਬੀ ਦੇ ਦਿੱਤੀ ਬਾਬਾ ਸਾਹਿਬ ਨੇ, ਜਿਸ ਕਰਕੇ ਕਿਹਾ ਸੀ, "Political power is the sole key." ਇੱਕੋ ਇੱਕ ਚਾਬੀ ਆ ਜਿਹਦੇ ਨਾਲ ਹਰ ਜਿੰਦਾ ਤੁਸੀਂ ਆਪਣੀ ਸਮੱਸਿਆ ਦਾ ਖੋਲ੍ਹ ਸਕਦੇ ਹੋ। ਮੈਂ ਇਹਨਾਂ ਸ਼ਬਦਾਂ ਨਾਲ ਤੁਹਾਨੂੰ ਜੈ ਭੀਮ, ਜੈ ਭਾਰਤ ਕਹਿੰਦਿਆਂ ਇਜਾਜ਼ਤ ਚਾਹੁੰਦਾ। ਕੋਈ ਸ਼ਬਦ ਮੇਰੇ ਤੋਂ ਗਲਤ ਕਿਹਾ ਗਿਆ ਹੋਵੇ ਤਾਂ ਗੁਸਤਾਖੀ ਮਾਫ, ਤੇ ਪਰ ਨਾਲ ਦੇ ਨਾਲ ਮੈਂ ਇਹ ਗੱਲ ਜ਼ਰੂਰ ਕਹਿਣਾ, ਚੇਤੇ ਰੱਖਿਓ, ਮਰ ਮੁੱਕ ਜਾਣ ਤੋਂ ਪਹਿਲਾਂ ਪਹਿਲਾਂ ਨਾ, ਆਹ ਬਾਬਾ ਸਾਹਿਬ ਨੇ ਜਿਹੜਾ ਰਾਈਟ ਦਿੱਤਾ ਵੋਟ ਦਾ, ਉਹਨੂੰ ਇਸਤੇਮਾਲ ਕਰਨਾ ਸਿੱਖ ਲਈਏ। ਕਿਹਨੂੰ ਕਰਨਾ? ਚੰਗੇ ਬੰਦੇ ਲਿਆਉਣੇ ਸ਼ੁਰੂ ਕਰ ਦਈਏ। ਔਰ ਖਾਸ ਕਰਕੇ ਮੀਅਰਲੀ ਜਿਹੜੇ ਰਿਜ਼ਰਵ ਸੀਟਾਂ ਤੇ ਇਲੈਕਸ਼ਨ ਲੜ ਕੇ ਆਉਂਦੇ ਆ, ਉਹ ਚੁੱਪ ਤਾਂ ਗੁੰਗੇ ਬੋਲੇ ਨਾ ਬਣ ਕੇ ਬੈਠਣ। ਜਿਹੜੇ ਥੋੜੇ ਜਿਹੇ ਬੰਦੇ ਨਾ ਉਹ ਚਲ ਗਏ, ਹਰ ਪਾਰਟੀ ਨੇ ਕਮ ਸੇ ਕਮ ਰਿਜ਼ਰਵੇਸ਼ਨ ਦੇ ਮੁਤਾਬਕ ਰਿਜ਼ਰਵ ਸੀਟਾਂ ਤੇ ਤਾਂ ਲੜਾਉਣਾ ਹੀ ਆ। 33 'ਚ ਪੰਜਾਬ 'ਚ ਇਲੈਕਸ਼ਨ, 33 ਤਾਂ ਤੁਸੀਂ ਜਾਓਗੇ ਹੀ। ਔਰ ਤੁਸੀਂ ਕਦੇ ਸੋਚਿਆ ਯਾਰ, ਤੁਹਾਨੂੰ ਐਮਪੀ ਐਮਐਲਏ ਕੋਈ ਬਣਾ ਦਿੰਦੀ ਪਾਰਟੀ, ਕੋਈ ਹੋਰ ਕਾਂਗਰਸ, ਆਪ ਜਾਂ ਕੋਈ ਵੀ ਪਾਰਟੀ ਬਣਾ ਦਿੰਦੀ ਕਦੇ? ਇਸੇ ਕਰਕੇ ਸਿਰਫ ਬਣਾਤਾ। ਔਰਤਾਂ ਵੀ ਅੱਜ ਸੋਚਣ, ਜੇ ਇਸ ਦੇਸ਼ 'ਚ ਇੰਦਰਾ ਗਾਂਧੀ ਪ੍ਰਾਈਮ ਮਿਨਿਸਟਰ ਬਣੇ ਤਾਂ ਸਿਰਫ ਇਸ ਕਨਸਟੀਟਿਊਸ਼ਨ ਕਰਕੇ ਬਣੇ, ਨਹੀਂ ਤਾਂ ਵੂਮਨ ਇੰਪਾਵਰਮੈਂਟ ਦੀ ਗੱਲ ਪਹਿਲਾਂ ਕਦੀ ਨਹੀਂ ਸੀ ਹੋਈ। ਵੂਮਨ ਨੂੰ ਕਦੀ ਮੈਟਰਨਿਟੀ ਲੀਵ ਨਹੀਂ ਸੀ ਦਿੱਤੀ, ਮਜ਼ਦੂਰਾਂ ਨੂੰ ਲੇਬਰ ਐਕਟ ਨਹੀਂ ਸੀ ਦਿੱਤਾ। ਔਰ ਉਹ ਸ਼ਖਸੀਅਤ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਜਿਹੜਾ ਲੰਡਨ ਸਕੂਲ ਆਫ ਇਕਨੋਮਿਕਸ the library 'ਚ ਪੜ੍ਹਦਾ ਸੀ ਔਰ ਬ੍ਰੈਡ ਲੈ ਕੇ ਸੁੱਕਾ ਜੇਬ 'ਚ ਪਾ ਕੇ ਲਿਜਾਂਦਾ ਸੀ ਬ੍ਰੈਡ ਕੰਟੀਨ ਵਿੱਚੋਂ। ਔਰ ਉਹਨਾਂ ਨੇ ਕਿਹਾ ਪ੍ਰੋਟੋਕੋਲ ਨਹੀਂ ਹੈਗਾ ਇੱਥੇ ਦਾ, ਲਾਇਬ੍ਰੇਰੀਅਨ ਨੇ ਕਿਹਾ ਕਿ ਤੁਸੀਂ ਬ੍ਰੈਡ ਜਿਹੜਾ ਮੀਲ ਜਿਹੜਾ ਲਾਇਬ੍ਰੇਰੀ 'ਚ ਨਹੀਂ ਲੈ ਸਕਦੇ। ਤਾਂ ਬਾਬਾ ਸਾਹਿਬ ਨੂੰ ਉਹਨੇ ਕਿਹਾ ਕਿ ਤੁਹਾਨੂੰ ਇਹ ਆ ਵੀ ਤੁਹਾਨੂੰ ਆਉਣ ਨਹੀਂ ਦਿੱਤਾ ਜਾਏਗਾ ਅੱਗੇ ਤੋਂ। ਔਰ ਉਹ ਕੰਟਰੀ ਕਿੱਦਾਂ ਦੇ ਆ, ਸਾਡੇ ਨਾਲੋਂ ਕਿੰਨੇ ਅੱਗੇ ਲੰਘੇ ਹੋਏ ਆ। ਔਰ ਜਦੋਂ ਉਹਨੇ ਕਿਹਾ ਵੀ ਬਾਬਾ ਸਾਹਿਬ ਨੇ ਆਪਣੀ ਮਜਬੂਰੀ ਦਿੱਤੀ ਵੀ ਮੇਰੀ ਜੇਬ ਨਹੀਂ ਅਫੋਰਡ ਕਰ ਸਕਦੀ, ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਉੱਥੇ ਬਹਿ ਕੇ ਕੰਟੀਨ 'ਚ ਮੀਲ ਲੈ ਲਵਾਂ, ਖਾਣਾ ਖਾ ਲਵਾਂ। ਮੈਂ ਬ੍ਰੈਡ ਲੈ ਕੇ ਲੁਕੋ ਕੇ ਜੇਬ 'ਚ ਲੈ ਆਉਣਾ ਵੀ ਮੈਂ ਇੱਥੇ ਬ੍ਰੈਡ ਖਾ ਲੂੰਗਾ ਸੁੱਕਾ, ਪਾਣੀ ਪੀ ਲਊਂਗਾ ਨਾਲ, ਮੈਂ ਪੜ੍ਹਨਾ ਹੁੰਦਾ ਲੰਡਨ ਸਕੂਲ ਆਫ ਇਕਨੋਮਿਕਸ 'ਚ। ਤਾਂ ਪਤਾ ਉਸ ਲਾਇਬ੍ਰੇਰੀਅਨ ਨੇ ਬਾਬਾ ਸਾਹਿਬ ਨੂੰ ਕਿਹਾ ਸੀ, ਤੈਨੂੰ ਅੱਜ ਇੱਕ ਇਹਦੀ ਸਜ਼ਾ ਦਊਂਗਾ ਮੈਂ, ਇਹਦੀ ਇੱਕ ਤੈਨੂੰ ਪਨਿਸ਼ਮੈਂਟ ਹੈ। ਔਰ ਉਹਨੇ ਕਿਹਾ ਸੀ, ਅੱਜ ਤੋਂ ਇਹ ਪਨਿਸ਼ਮੈਂਟ ਹੈ, ਤੂੰ ਬ੍ਰੈਡ ਦਾ ਪੀਸ ਨਹੀਂ ਲੈ ਕੇ ਆਊਂਗਾ, ਤੂੰ ਆਪਣਾ ਮੀਲ ਨਹੀਂ ਅੱਜ ਤੋਂ ਬਾਅਦ ਲੈ ਕੇ ਆਊਂਗਾ, ਤੂੰ ਖਾਣਾ ਮੇਰੇ ਨਾਲ ਖਾਊਂ ਕਰੂੰਗਾ ਬੈਠ ਕੇ। ਉਹ ਸ਼ਖਸੀਅਤਾਂ ਨੂੰ ਯਾਦ ਕਰੀਏ ਜੇ, ਉਹ ਵੀ ਸਾਡੇ ਲਈ ਬਹੁਤ ਰਿਸਪੈਕਟਡ ਆ। ਮੈਂ ਤਾਂ ਬਾਬਾ ਸਾਹਿਬ ਨੂੰ ਕਹਿੰਦਾ, ਜਿਨ੍ਹਾਂ ਨੇ ਵੀ ਬਾਬਾ ਸਾਹਿਬ ਦਾ ਕੋਈ ਸਤਿਕਾਰ ਕੀਤਾ, ਭਾਵੇਂ ਇੰਨਾ ਇੰਨਾ ਥੋੜ੍ਹਾ ਕੀਤਾ, ਥੋੜ੍ਹੀ ਥੋੜ੍ਹੀ ਸਪੋਰਟ ਕੀਤੀ, ਸਾਡੇ ਲਈ ਤਾਂ ਉਹ ਪੂਜਣ ਯੋਗ ਆ। ਯਾਰ, ਤੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਗੱਲ ਕਰਦਾ, ਉਹ ਤਾਂ ਸਾਡੇ ਸਿਰ ਦੇ ਰਹਿਬਰ ਹੈ, ਕਿੱਥੇ ਗੱਲਾਂ। ਮੈਂ ਤਾਂ ਇੰਨੀ ਗੱਲ ਆਪਣੀ ਜ਼ਿੰਦਗੀ 'ਚ ਸੋਚੀ ਆ। ਓਏ ਮੇਰੇ ਸਾਰੇ ਭਰਾਵੋ, ਭੈਣੋ, ਵੀਰੋ, ਵੋਟ ਦਾ ਇਸਤੇਮਾਲ ਸਹੀ ਕਰਨਾ ਸਿੱਖ ਲਓ। ਤੁਸੀਂ ਮੰਗਤੇ ਨਹੀਂ, ਭਿਖਾਰੀ ਨਹੀਂ ਤੁਹਾਨੂੰ ਬਣਾਇਆ। ਇਹਨਾਂ ਸ਼ਬਦਾਂ ਨਾਲ ਇਜਾਜ਼ਤ ਲੈਣਾ। ਜੈ ਭੀਮ, ਜੈ ਭਾਰਤ। ਸਭ ਨੂੰ ਬਾਬਾ ਸਾਹਿਬ ਦੇ ਜਨਮ ਦਿਨ ਦੀ ਕੋਟੀ ਕੋਟੀ ਮੁਬਾਰਕ, ਕਰੋੜਾਂ ਕਰੋੜਾਂ ਵਧਾਈ ਔਰ ਪੂਰੇ ਵਿਸ਼ਵ ਨੂੰ ਮੁਬਾਰਕ। Thank you, ਸ਼ੁਕਰੀਆ।